ਧੀਆਂ ਮੁਟਿਆਰਾਂ ਹੋਈਆਂ, ਖੰਭਾਂ ਦੀਆਂ ਡਾਰਾਂ ਹੋਈਆਂ, ਬਾਬਲ ਦੇ ਵਿਹੜੇ ਵਿੱਚੋਂ, ਵੀਰਾਂ ਦੇ ਖੇੜੇ ਵਿੱਚੋਂ, ਸਾਡੀ ਤੇ ਚੋਗ ਦਾ ਅੜਿਓ ਮੁੱਕਿਆ ਈ ਦਾਣਾ, ਮੁੱਕਿਆ ਈ ਦਾਣਾ। ਆਵੋ ਨੀ ਆਵੋ ਲਾਓ ਸ਼ਗਨਾਂ ਦੀ ਮਹਿੰਦੀ, ਆਵੋ ਨੀ ਆਵੋ ਲਾਓ ਸ਼ਗਨਾਂ ਦੀ ਮਹਿੰਦੀ, ਸ਼ਗਨਾਂ ਦੀ ਮਹਿੰਦੀ ਨੀ ਸਈਓ ਮਲ ਮਲ ਲਹਿੰਦੀ। ਬਾਬਲ ਦੇ ਵਿਹੜੇ ਵਿੱਚੋਂ, ਵੀਰਾਂ ਦੇ ਖੇੜੇ ਵਿੱਚੋਂ, ਸਾਡੀ ਤੇ ਚੋਗ ਦਾ ਅੜਿਓ ਮੁੱਕਿਆ ਈ ਦਾਣਾ, ਮੁੱਕਿਆ ਈ ਦਾਣਾ। ਆਵੋ ਨੀ ਆਵੋ ਬੰਨੋ ਸ਼ਗਨਾਂ ਦਾ ਗਾਨਾ, ਆਵੋ ਨੀ ਆਵੋ ਲਾਓ ਸ਼ਗਨਾਂ ਦਾ ਮਾਹੀਆ। ਮਾਈਆਂ ਤਾਂ ਲਾਵਣ ਆਈਆਂ, ਚਾਚੀਆਂ ਤਾਈਆਂ, ਚਾਚੇ ਦੇ ਵਿਹੜੇ ਵਿੱਚੋਂ, ਤਾਏ ਦੇ ਖੇੜੇ ਵਿੱਚੋਂ, ਚਾਚੇ ਦੇ ਵਿਹੜੇ ਵਿੱਚੋਂ, ਤਾਏ ਦੇ ਖੇੜੇ ਵਿੱਚੋਂ, ਸਾਡੀ ਤੇ ਚੋਗ ਦਾ ਅੜਿਓ ਮੁੱਕਿਆ ਈ ਦਾਣਾ, ਮੁੱਕਿਆ ਈ ਦਾਣਾ। ਆਵੋ ਨੀ ਆਵੋ ਬੰਨੋ ਸ਼ਗਨਾਂ ਦਾ ਗਾਨਾ, ਆਵੋ ਨੀ ਆਵੋ ਬੰਨੋ ਸ਼ਗਨਾਂ ਦਾ ਗਾਨਾ। ਬਾਬਲ ਦਾ ਦੇਸ਼ ਅੱਜ ਹੋ ਗਿਆ ਬੇਗਾਨਾ, ਬਾਬਲ ਦਾ ਦੇਸ਼ ਅੱਜ ਹੋ ਗਿਆ ਬੇਗਾਨਾ। ਧੀਆਂ ਮੁਟਿਆਰਾਂ ਹੋਈਆਂ, ਖੰਭਾਂ ਦੀਆਂ ਡਾਰਾਂ ਹੋਈਆਂ, ਬਾਬਲ ਦੇ ਵਿਹੜੇ ਵਿੱਚੋਂ, ਤਾਏ ਦੇ ਖੇੜੇ ਵਿੱਚੋਂ, ਸਾਡੀ ਤੇ ਚੋਗ ਦਾ ਅੜਿਓ ਮੁੱਕਿਆ ਈ ਦਾਣਾ, ਮੁੱਕਿਆ ਈ ਦਾਣਾ। ਆਓ ਨੀ ਪਾਓ ਇਹਨੂੰ ਸ਼ਗਨਾਂ ਦਾ ਚੂੜਾ, ਆਓ ਨੀ ਪਾਓ ਇਹਨੂੰ ਸ਼ਗਨਾਂ ਦਾ ਚੂੜਾ।
ਸ਼ਗਨਾਂ ਦਾ ਰੰਗ ਹੋਇਆ ਹੋਰ ਵੀ ਗੂੜ੍ਹਾ, ਸ਼ਗਨਾਂ ਦਾ ਰੰਗ ਹੋਇਆ ਹੋਰ ਵੀ ਗੂੜ੍ਹਾ। ਮਾਮੇ ਦੇ ਵਿਹੜੇ ਵਿੱਚੋਂ, ਵੀਰਾਂ ਦੇ ਖੇੜੇ ਵਿੱਚੋਂ, ਸਾਡੀ ਤੇ ਚੋਗ ਦਾ ਅੜਿਓ ਮੁੱਕਿਆ ਈ ਦਾਣਾ, ਮੁੱਕਿਆ ਈ ਦਾਣਾ। ਪਾਓ ਜੀ ਪਾਓ ਇਹਨੂੰ ਸ਼ਗਨਾਂ ਦੀ ਡੋਲੀ, ਪਾਓ ਜੀ ਪਾਓ ਇਹਨੂੰ ਸ਼ਗਨਾਂ ਦੀ ਡੋਲੀ, ਸ਼ਗਨਾਂ ਦੀ ਡੋਲੀ ਰਲ ਮਿਲ ਵੀਰਾਂ ਤੋਰੀ। ਸ਼ਗਨਾਂ ਦੀ ਡੋਲੀ ਨੀ ਸਈਓ ਰਲ ਮਿਲ ਵੀਰਾਂ ਤੋਰੀ। ਧੀਆਂ ਮੁਟਿਆਰਾਂ ਹੋਈਆਂ ਖੰਭਾਂ ਦੀਆਂ ਡਾਰਾਂ ਹੋਈਆਂ, ਬਾਬਲ ਦੇ ਵਿਹੜੇ ਵਿੱਚੋਂ, ਵੀਰਾਂ ਦੇ ਖੇੜੇ ਵਿੱਚੋਂ, ਸਾਡੀ ਤੇ ਚੋਗ ਦਾ ਅੜਿਓ ਮੁੱਕਿਆ ਈ ਦਾਣਾ, ਮੁੱਕਿਆ ਈ ਦਾਣਾ। ਸਾਡੀ ਤੇ ਚੋਗ ਦਾ ਅੜਿਓ।